ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਆ ਗਏ ਸੀਗੇ ਨੂਰਪੁਰ ਤੋਂ ਤੇ ਦੋ ਦਿਨ ਹੋ ਗਏ ਰਜਾਈ 'ਚ ਹੀ ਬੈਠੇ ਆਂਗੇ। ਠੰਡ ਹੀ ਬਹੁਤ ਜ਼ਿਆਦਾ ਹੈਗੀ, ਕੋਈ vlog ਨਹੀਂ, ਕੋਈ ਕੁਝ ਨਹੀਂ ਕੀਤਾ ਹੈਗਾ। ਮੈਡਮ ਦਾ ਜੀ ਨਹੀਂ ਲੱਗਦਾ ਸੀਗਾ ਉਦਣ ਦਾ, ਫਿਰ ਪੇਕਿਆਂ ਤੋਂ ਆ ਕੇ ਤੁਹਾਨੂੰ ਪਤਾ ਹੀ ਆ ਤੇ ਲੇਡੀਜ਼ ਦਾ ਕੰਮ ਇਹੋ ਜਿਹਾ ਹੀ ਹੁੰਦਾ ਫਿਰ।
ਸੁੰਨ ਸਨਾਟਾ ਸੀ ਇੱਥੇ
ਜਮਾਂ ਹੀ ਸਾਨੂੰ ਸਨਾਟਾ ਸੀ।
ਘਰੇ ਆ ਕੇ।
ਅੱਛਾ, ਉੱਥੇ ਰੌਣਕ ਸੀ, ਰੌਣਕ ਛੱਡ ਕੇ ਆਈ ਹੈਗੀ।
ਹਾਂ,
ਤੇ ਅੱਜ ਨਿਕਲਾਂਗੇ ਅਸੀਂ, ਅੱਜ ਚੱਲੇ ਸੌਰਵ ਦੇ ਘਰੇ। ਹੁਣ ਠੰਡ ਮੈਂ ਕਿਹਾ ਐਂ ਤਾਂ ਹੁਣ ਘਰੇ ਬਹਿ ਕੇ ਸਰਨਾ ਹੀ ਨਹੀਂ ਹੈਗਾ, ਫਿਰ ਨਿਕਲਦੇ ਆ, ਮਾੜੀ ਮੋਟੀ ਆਊਟਿੰਗ ਹੋ ਜੂਗੀ। ਐਂ ਤਾਂ ਔਖਾ ਹੋ ਜਾਂਦਾ ਨਾ, ਬਿਮਾਰੀਆਂ ਹੀ ਲੱਗ ਜਾਂਦੀਆਂ ਜੁੱਲੜਾਂ 'ਚ ਬੈਠਿਆਂ ਨੂੰ। ਜਾ ਕੇ ਆਉਂਦੇ ਆ, ਉਹ ਬੱਚੇ ਅੱਗੇ ਸਾਈਕਲ ਤੇ ਜਾ ਰਹੇ ਨੇ, ਅਸੀਂ ਪੈਦਲ ਜਾ ਰਹੇ ਹਾਂ ਦੋਨੇ। ਕਿਲੋਮੀਟਰ ਦੀ ਬਾਟ ਹੀ ਆ ਘਰ ਤੋਂ ਉਹਨਾਂ ਦੀ ਕੁਆਟਰ ਦੀ, ਜ਼ਿਆਦਾ ਦੂਰ ਨਹੀਂ ਹੈਗਾ।
ਠੰਡ ਪਰ ਬਹੁਤ ਜ਼ਿਆਦੇ ਆ,
ਬਹੁਤ ਜ਼ਿਆਦਾ।
ਹੱਥ ਵੀ ਨੀ ਬਾਹਰ ਨਿਕਲਦੇ ਸ਼ਾਲ ਚ।
ਅੱਜ ਨੂਰਪੁਰ ਤਾਂ ਕਹਿੰਦੇ ਧੁੱਪ ਨਿਕਲੀ ਸੀਗੀ ਅੱਜ।
ਆਪਣੇ ਵੀ ਨਿਕਲ ਜਿਹੇ ਜਿਹੇ ਆਪਣੇ ਸੀ ਉਹ ਜਿਹੇ ਉੱਥੇ ਹੋ।
ਨਹੀਂ, ਉਧਰ ਫਿਰ ਵੀ ਫਰਕ ਹੁੰਦਾ, ਵਿਹੜਾ ਖੁੱਲਾ ਹੁੰਦਾ ਪਿੱਛੇ ਉਹਨਾਂ ਦਾ, ਉੱਥੇ ਧੁੱਪ ਦਾ ਫਿਰ ਵੀ ਫਰਕ ਹੋਊਗਾ, ਜ਼ਿਆਦਾ ਹੋਊ।
ਹਮ।
ਚਲੋ ਚਲੋ ਅੱਗੇ। ਬੱਚੇ ਉੱਥੇ ਆਪਦੇ ਸਟੰਟ ਜੇ ਕਰਨ ਲੱਗੇ ਸਾਈਕਲਾਂ ਦੇ। ਇਲਤ ਨਾ ਕਰੋ, ਸੱਟ ਲੱਗੂ।
ਤੁਰ ਤਾਂ ਪਏ ਅਸੀਂ, ਖਬਰਾਂ ਸੌਰਵ ਹੁਣੀ ਘਰੇ ਨਾ ਹੋਣ।
ਨਹੀਂ ਹੋਣਗੇ, ਘਰੇ ਹੀ ਹੋਣੇ, ਇੰਨੀ ਠੰਡ 'ਚ ਕਿੱਥੇ ਜਾਂਦਾ ਬੰਦਾ।
ਉਹ ਠੰਡ ਚ ਆਪਾਂ ਵੀ ਤਾਂ ਨਿਕਲੇ ਹੀ ਹੋਏ ਆਏ, ਉਹ ਨਿਕਲੇ ਹੋਣਗੇ, ਆਪਾਂ ਕਿਹੜਾ ਗਰਮੀ ਚ ਨਿਕਲੇ ਹੋਏ ਆ।
ਨਹੀਂ ਨਹੀਂ, ਹਾਂ ਸਹੀ ਗੱਲ ਆ। ਦੁੱਧ ਦੱਧ ਲੈਣ ਜਾਂਦੇ ਆ ਇਹ ਟਾਈਮ ਵੈਸੇ ਉਹ ਹਨਾ।
ਹਾਂ
ਚੱਲ ਕੋਈ ਨਹੀਂ, ਫਿਰ ਆਪਣਾ ਗੇੜਾ ਹੋ ਗਿਆ, ਆਪਾਂ ਜਿਹੜਾ ਮਾੜਾ ਮੋਟਾ ਸਮਾਨ ਲਿਆਉਣਾ।
ਸਹੀ ਗੱਲ, ਦੱਸ ਕੇ ਹੁਣ
ਕੱਲ ਨੂੰ ਬਣਾਵਾਂਗੇ ਅਸੀਂ ਬ੍ਰੈਡ ਪਕੌੜੇ, ਮਹਾਵੀਰ ਦੀ ਡਿਮਾਂਡ ਆ, ਦੋ ਦਿਨ ਹੋ ਗਏ ਉਹਨੂੰ। ਮੈਨੂੰ ਅੱਜ ਪਤਾ ਲੱਗਾ ਵੀ ਬ੍ਰੈਡ ਪਕੌੜੇ ਖਾਣੇ ਆ।
ਮੈਂ ਤਾਂ ਕਿਹਾ ਸੀ ਲੋਹੜੀ ਵਾਲੇ ਦਿਨ ਬਣਾ ਲਾਂਗੇ,
ਉਹ ਕਾਹਲੀ ਕਰੀ ਜਾਂ ਲੋਹੜੀ ਨੂੰ ਫੇਰ ਬਣਾ ਲਾਂਗੇ।
ਚਲ ਨਾਲੇ ਸੌਰਵ ਹੁਣਾਂ ਨੂੰ ਬੁਲਾ ਲਾਂਗੇ।
ਲੋਹੜੀ ਤਾਂ ਹਲੇ ਦੋ ਤਿੰਨ ਦਿਨ ਪਏ ਨੇ, ਫੇਰ ਬਣਾ ਲਾਂਗੇ ਲੋਹੜੀ ਨੂੰ ਆਪਾਂ।
ਨਹੀਂ ਚੱਲ ਮੈਂ ਕਿਹਾ ਨਾਲੇ ਸੌਰਵ ਹੁਣਾਂ ਨੂੰ ਬੁਲਾ ਲਾਂਗੇ ਲੋਹੜੀ ਵਾਲੇ ਦਿਨ, ਨਾਲੇ ਬਲੌਗ ਬਣ ਜੂ, ਨਾਲੇ ਬ੍ਰੈਡ ਪਕੌੜਾ ਖਾ ਲਾਂਗੇ।
ਆਹੋ, ਉਹ ਤਾਂ ਜਾਂਦੇ ਹੁੰਦੇ ਆ ਤਕਰੀਬਨ ਤਿਉਹਾਰ ਤੇ ਤਾਂ ਉਹ ਘਰੇ ਘਰੇ ਜਾਂਦੇ ਆ ਹਰ ਵਾਰ।
ਅੱਛਾ
ਜਾਂਦੇ ਹੀ ਆ ਪਹਿਲਾਂ ਉਹ ਨਾ, ਫਿਰੋਜ਼ਪੁਰ ਚਲੇ ਜਾਂਦੇ ਆ ਤਿਉਹਾਰ ਤੇ ਤਕਰੀਬਨ ਜਾਂਦੇ ਆ ਉਹ।
ਹੂੰ
ਉਹ ਦੇਖੋ ਡਿੱਗ ਪਿਆ ਸੀਗਾ।
ਉਹਦੇ ਹਵਾ ਟਾਇਰ 'ਚ ਹਵਾ ਘੱਟ ਆ, ਟਾਇਰ 'ਚ ਹਵਾ ਘੱਟ ਆ।
ਹੈਂ, ਉਹ ਨਹੀਂ ਘੱਟ ਹੈਗੀ, ਮੈਨੂੰ ਨਹੀਂ ਘੱਟ ਹੈਗੀ ਹਵਾ ਤਾਂ, ਮੈਂ ਲੈ ਹੀ ਲੈ ਕੇ ਜਾਣਾ ਸਾਈਕਲ। ਇਹਦਾ ਤਾਂ ਫੇਰ ਭਾਰ ਕੁਛ ਨਹੀਂ ਹੈਗਾ, ਹਵਾ ਤਾਂ ਠੀਕ ਆ। ਆ ਸਾਡੇ ਲਾਈਟਾਂ ਲੱਗ ਗਈਆਂ ਇੱਥੇ ਖੰਭਿਆਂ ਦੇ ਸਾਰਿਆਂ ਤੇ, ਵਧੀਆ ਲੱਗਦੀਆਂ ਨੇਗੀਆਂ ਇਹ। ਕਈ ਰੰਗਾਂ ਦੀਆਂ, ਕਿਤੇ ਕਿਤੇ ਟਰਾਈ ਕਲਰ ਦੀਆਂ ਨੇ ਆਪਣੇ ਤਿਰੰਗੇ ਵਾਂਗੂ, ਔਰੇਂਜ, ਬਲੂ, ਗ੍ਰੀਨ, ਵਾਈਟ।
ਸਤਿ ਸ਼੍ਰੀ ਅਕਾਲ ਜੀ। ਹੋਰ ਠੰਡ ਤਾਂ ਨਹੀਂ ਜ਼ਿਆਦਾ? ਠੰਡ ਬੜੀ ਹੋਈ
ਠੰਡ ਨਹੀਂ ਜਾਣਾ, ਉਹਦੇ ਸਾਈਕਲ ਨੰਗੇ ਆ।
मेरे को बीच में ही घुसा दिया।
ਹੋਰ ਚਲੋ ਫਿਰ।
ਤੈਨੂੰ ਠੰਡ ਨਹੀਂ ਲੱਗਦੀ?
हेलो,
ਅੱਛਾ,
ਹੈਲੋ,
नमस्ते अंकल।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਨੂੰ ਦੁੱਧ ਫੜਾ ਕੇ ਕੰਮ ਦੇਤਾ।
ਤੁਸੀਂ ਬਾਹਰ ਜਾ ਕੇ ਆਏ ਅੱਜ?
ਠੀਕ ਆ, ਚਲੋ ਫਿਰ।
ਦੁੱਧ ਲੈ ਕੇ ਗਏ ਸੀ, ਨਾਲੇ ਉਹ ਉਹਨਾਂ ਨੇ ਜਾਣਾ ਸੀ ਆਪਣੀ।
ਸੌਰਵ
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਅੱਛਾ, ਉੱਪਰ ਆ ਜਾ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਮੈਂ ਕਿਹਾ ਸੌਰਵ ਨੇ ਦੁੱਧ ਲੈਣਾ ਅੱਜ।
ਆ ਜਾ, ਆ ਜਾ।
ਹੋਰ ਘਰੇ ਹੀ, ਮੈਂ ਤਾਂ ਕਿਸੇ ਤੇ ਗਈ ਹੀ ਨਹੀਂ। ਸਾਢੇ ਚਾਰ ਵਜੇ ਦੀ।
ਅੱਛਾ
ਉਹਨਾਂ ਦੇ ਘਰ।
ਸ਼ਰਮਾ।
ਸ਼ਰਮਾ ਹਾਊਸ। ਹਾਂਜੀ,
ਪ੍ਰਣਾਮ ਪ੍ਰਣਾਮ
ਰੰਗੇ ਹੱਥ ਹੀ ਵੜਿਆ ਬੰਦਾ ਅੱਜ, ਗਾਣੇ ਗਾ ਰਿਹਾ ਹੈ।
ਕੱਪੜੇ ਸੁੱਕਦੇ ਹੀ ਨਹੀਂ, ਕੱਪੜੇ ਸੁੱਕਦੇ ਹੀ ਨਹੀਂ।
ਜਲਦੀ ਆਈ ਕੱਪੜੇ ਧੋ
ਭਾਈ ਸਤਿ ਸ਼੍ਰੀ ਅਕਾਲ ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ
ਆਓ ਜੀ ਆਓ। ਖਲਾਰਾ ਕੱਪੜਿਆਂ ਦਾ ਵੀ ਆ ਗਿਆ ਵਿੱਚ। ਓ ਮਾਈ ਗॉड,
ਦੇਖ ਲੈ ਫਿਰ,
ਹਾਂ
ਮੇਰੇ ਗਾਣੇ ਵੀ ਆ ਗਏ ਵਿੱਚ, ਮੈਂ ਫੜਿਆ ਗਿਆ।
ਠਾ ਠਾ।
ਪੰਜ ਸੱਤ
ਤੁਸੀਂ ਆਏ ਹੀ ਨਹੀਂ ਉਧਰ ਸਾਡੇ।
ਆਸੀ ਕਿੱਧਰ ਘਰੇ ਆਉਣਾ? ਮੈਂ ਕਿਹਾ ਥੋੜੇ ਰਿਲੈਕਸ ਹੋ ਜਾਣਾ ਵੀ ਇੰਨੇ ਦਿਨਾਂ ਬਾਅਦ ਆਏ ਹੋ, ਜਿਹੜਾ ਸੈਟਿੰਗ ਸ਼ੂਟਿੰਗ ਜੀ।
ਤੇ ਫੇਰ ਲੜਾ ਕੀ ਕਰਨਾ ਸੀ, ਵਿਹਲੇ ਹੀ ਸੀ।
ਨਹੀਂ, ਫੇਰ ਵੀ ਘਰੇ ਆਹ ਦੇਖੋ, ਜਿਵੇਂ ਏਦਾਂ ਮੈਂ ਕਿਹਾ ਤੁਹਾਡੇ ਵੀ
ਨਹੀਂ, ਸਾਡ
ਇਹਦਾ ਸਾਰੇ ਐਂ ਚੱਲਣਾ
ਚੱਲਦਾ ਹੋਣਾ ਕੰਮ।
ਮੈਂ ਕੱਲ ਹੀ ਕਰ ਲਿਆ।
ਹਲੇ ਤਾਂ।
ਮੈਂ ਅੱਜ ਗੱਲ ਕਰ, ਸਾਡੇ ਚਾਰ ਦਿਨ ਹੋ ਗਏ, ਸਾਡੇ ਕੱਪੜੇ ਬੜੇ ਸੀ, ਮੈਂ ਤਾਂ ਇੱਕ ਵੀ ਧੋਤਾ ਨਹੀਂ ਤੇ ਮੈਂ ਧੋਤਾ ਨਹੀਂ ਕੋਈ ਤੇ
ਕੱਪੜੇ ਸਾਡੇ ਵੀ ਬਹੁਤ ਸੀ, ਸਾਡੇ ਕੱਪੜੇ ਵੀ ਬਹੁਤ, ਸਾਡੇ ਘਰੇ ਬਹੁਤ ਗਾਹ ਪਾਇਆ ਹੋਇਆ ਸੀ ਇਹਨਾਂ ਨੇ। ਆਏ ਸੀ ਸਾਡੇ ਘਰੇ ਤਾਂ ਆਏ।
ਇਹ ਜਾ ਕੇ ਤਾਂ ਆਇਆ, ਤਿੰਨ ਦਿਨ ਰਹਿ ਗਏ ਆਏ, ਤਿੰਨ ਚਾਰ ਦਿਨ।
ਆਪਣੇ ਫੜੇ ਗਏ, ਸਬੂਤ ਮਿਲੇ
ਹਾਂ, ਸਾਡੇ ਘਰੇ ਤਾਂ ਆਏ ਸੀ ਜੇ ਡੰਗਰ ਬੰਨੇ ਹੁੰਦੇ ਆ।
ਭਾਜੀ।
ਮੈਂ ਤਾਂ ਪਹਿਲਾਂ ਆ ਕੇ ਆਉਣ ਸਾਰ ਸਾਰਾ ਕੁਝ ਠੀਕ ਕੀਤਾ।
ਅਲਕਾ ਨਹੀਂ, ਇੱਥੇ ਤਾਂ ਸਹੀ ਸੀ ਕਿਉਂਕਿ ਅਸੀਂ ਰਹੇ ਉੱਥੇ ਨਾ, ਇੱਥੇ ਠੀਕ ਸੀ। ਕਿਉਂ ਭਾਈ?
ਐਂਟਰੀ ਵਿੱਚ ਵੀ, ਬੈੱਡਰੂਮ ਦੇ ਵਿੱਚ ਵੀ, ਰਸੋਈ ਦੇ ਵਿੱਚ ਵੀ, ਸਾਰੇ ਪਾਸੇ।
ਕੀ
ਇੱਕ ਦਿਨ ਇੱਥੇ ਵੀ ਆਏ ਸੀ, ਅਸੀਂ ਭਾਂਡੇ ਮਾਂਜ ਕੇ ਚਲੇ ਗਏ ਸੀ।
ਸਾਡੇ ਘਰੇ ਆਏ ਜਿਵੇਂ ਡੰਗਰ ਬੰਨੇ ਹੁੰਦੇ ਆ।
ਕਿਉਂ?
ਭੈਣੇ ਖੋਰੂ ਐਡਾ
ਭਾਈ ਆਪਾਂ ਇੰਨਾ ਗਾਹ ਤਾਂ ਨਹੀਂ,
ਹੈਂ,
ਆਏ, ਕਿੱਥੋਂ ਸ਼ੁਰੂ ਕਰੇ, ਕਿੱਥੇ ਖਤਮ ਹੋਊ ਇਹ।
ਇੱਕ ਇੱਕ ਦਿਨ ਅਸੀਂ ਇੱਥੇ ਵੀ ਆਏ ਸੀਗੇ ਪਿੱਛੇ ਜਦੋਂ ਰਹੇ, ਇਹ ਗਏ ਹੋਏ ਸੀਗੇ, ਤੇ ਇੱਥੇ ਆ ਕੇ ਅਸੀਂ ਭਾਂਡੇ ਮਾਂਜ ਕੇ ਚਲੇ ਗਏ ਸੀਗੇ।
ਹਾਂ, ਮੈਂ ਸ਼ੈਲ ਸ਼ੁਲ ਪੂਰੀ ਸਾਫ਼ ਕੀਤੀ, ਹੁਣ ਸੌ ਖਲਾਰਾ ਪੈ ਗਿਆ, ਹੁਣ ਆਏ।
ਪਰ ਆਪਾਂ ਇੰਨਾ ਗਾਹ ਤਾਂ ਨਹੀਂ ਪਾਇਆ ਸੀ ਯਾਰ।
ਨਹੀਂ ਨਹੀਂ, ਬਹੁਤ ਸੈੱਟ ਸੀ ਯਾਰ ਆਪਣਾ ਤਾਂ, ਮੈਂ ਤਾਂ ਆਪ ਹੈਰਾਨ ਆ, ਇਹ
ਭਾਬੀ ਐਵੇਂ ਕਹੀ ਜਾਂਦੇ ਤੁਸੀਂ।
ਇਹਨਾਂ ਨੇ ਸ਼ੁੱਕਰਵਾਰ ਬਹੁਤ ਸਫਾਈ ਕੀਤੀ, ਇਹਨਾਂ ਨੂੰ ਮਜ਼ਾ ਹੀ ਆਣਾ।
ਬਦਨਾਮ ਕਿਉਂ ਕਰੀ ਜਾਂਦੇ ਨੇ ਆਪਾਂ ਨੂੰ ਹਨਾ?
ਇਹ ਨਾ ਭਾਈ ਇਹਨਾਂ ਦਾ ਉਹ ਹੈ, ਇਹ ਕੀ ਹੈ, ਤਕੀਆ ਕਲਾਮ ਹੈ ਇਹਨਾਂ ਦਾ, ਇਹਨਾਂ ਨੇ ਆ ਕੇ ਕਹਿਣਾ ਹੀ ਹੁੰਦਾ।
ਕਿਉਂ?
ਕੋਈ ਨਾ ਕੋਈ ਕਹਿਣਾ ਹੀ ਆ।
ਅੱਛਾ, ਮੈਂ ਤਾਰੀਫ ਕਰੀ ਤੇ ਤੀ ਐਵੇਂ ਬਹਿ ਗਿਆ, ਮੈਂ ਕਿਹਾ ਪੂਰੀ ਸਫਾਈ ਕੀਤੀ ਹੋਈ ਸੀ।
ਅੱਛਾ, ਤੁਸੀਂ ਕਰ ਰਹੇ ਹੋ, ਚਲੋ ਕੰਟੀਨਿਊ ਕੰਟੀਨਿਊ ਉਧਰ।
ਸਫਾਈ ਸੀਗੀ, ਭਾਂਡੇ ਮੈਂ ਮਾਂਜ ਕੇ ਗਿਆ ਸੀਗਾ।
ਹੂੰ
ਇੱਕ ਭਾਈ ਇੱਕ ਚੀਜ਼ ਹੋਰ ਪਤਾ ਲੱਗ ਗਈ, ਕਿਚਨ ਸਾਫ਼ ਰੱਖ ਦੋ ਬਸ।
ਹਾਂ ਬਸ, ਹਾਂ
ਹਾਂ, ਬਸ ਕਿਚਨ ਆ ਗਏ ਜਦੋਂ ਗੰਦੀ ਦੇਖੋ ਨਾ।
ਟਾਈਲਾਂ ਟੂਇਲਾਂ।
ਕਿਚਨ ਤਾਂ ਆਪਣੀ ਵੀ ਸਾਫ਼ ਸੀ, ਆਪਣੀ ਕਿਚਨ ਸਾਫ਼ ਨਹੀਂ ਸੀਗੀ?
ਭਾਈ, ਇਹ ਗੱਲ ਗਲਤ ਹੈ ਵੈਸੇ।
ਦੁੱਧ ਕਿੱਥੋਂ ਬਚ ਗਿਆ?
ਮੈਂ ਕੱਢੇ ਭਾਂਡੇ ਇੰਨੇ ਮਾਂਜੇ ਮੈਂ ਮਸਾਂ, ਤੇ ਐਂਟਰੀ 'ਚ ਇੰਨਾ ਗਾਹ, ਬੈੱਡਰੂਮ 'ਚ ਇੰਨਾ ਜ਼ਿਆਦਾ ਗਾਹ। ਵਾਹਿਗੁਰੂ ਵਾਹਿਗੁਰੂ। ਸੋਹਣਾ, ਬਹੁਤ ਸੋਹਣਾ।
ਆ ਇੱਕ ਮਾਰਾ ਸਸਤੇ ਮਿਲ ਗਏ।
ਇਹਦਾ ਬਣੂਗਾ ਕੀ ਇਹਨਾਂ ਦਾ? ਸੂਟ ਨੇ ਇਹ?
ਇਹ ਇਹ ਤੋਲ ਵਾਲਾ ਕੱਪੜਾ ਭਾਈ
ਹੈਂ,
ਇਹ ਉਹ ਬਣਨਾ ਭਾਈ, ਜਿੱਦਾਂ ਉਹ ਟਰੈਕ ਸੂਟ ਨਹੀਂ ਚੱਲਦੇ
ਜਿਹੜਾ
ਹਾਂ, ਟਰੈਕ ਸੂਟ ਬਣੂਗਾ ਇਹਦਾ।
ਅੱਜ ਕੱਲ, ਉਹ
ਟਰੈਕ ਸੂਟ ਨਹੀਂ, ਨਾਈਟ ਸੂਟ, ਨਾਈਟ
ਨਾਈਟ ਸੂਟ
ਕੌਣ ਟੇ-
ਸੂਟ
ਉਹੀ
ਟੇਲਰ ਬਣਾਉਂਦਾ?
ਅਲਕਾ ਬਣਾਉਗੀ ਅਲਕਾ।
ਨਹੀਂ, ਆਪ ਬਣਾ ਲੈਣੇ, ਆਪ ਬਣਾਣੇ।
ਲੈਂਦਾ।
ਕੀ ਰੇਟ ਆਇਆ ਇਹ?
ਇਹ ਸਸਤੇ ਹੀ ਨੇ, ਸਸਤੇ ਹੀ ਨੇ।
ਰੇਟ ਵੀ ਦੱਸੋ
ਨਹੀਂ, ਰੇਟ ਫਿਰ ਵੀ
ਸਾਢੇ ਚਾਰ ਸਾਢੇ ਚਾਰ ਸੌ
ਨਾ ਅਗਰ ਪਤਾ ਲੱਗੇ। ਕਿੰਨਾ ਕੁ ਮੀਟਰ ਕੱਪੜਾ ਹੈ?
ਆਪਾਂ ਵੀ ਲਈਏ ਇਹ ਨਾ
ਬਹੁਤ ਹੈ।
ਅਬੇ ਕਰਨਾ
ਬਹੁਤ ਨਹੀਂ, ਮਤਲਬ ਕਿੰਨਾ ਹੈ, ਕਿੰਨਾ?
ਟਰੈਕ ਸੂਟ ਵੀ ਬਣਾਉਂਦੇ
ਇੰਨਾ ਨਹੀਂ, ਉਹ ਤੋਲ ਕੇ ਦਿੰਦੇ ਨੇ।
ਨਿਆਣੇ ਵਾਸਤੇ ਲਈ ਹੈ ਤਾਂ।
ਅੱਛਾ, ਤੋਲ ਕੇ ਦਿੰਦੇ ਨੇ।
ਹੈ?
ਹਾਂ, ਕਿਲੋ ਦੇ ਹਿਸਾਬ ਨਾਲ।
ਕਿਉਂ ਵੱਡੇ ਹੀ ਪਾ ਸਕਦੇ ਨੇਗੇ?
ਇਹ ਵੱਡਾ ਹੀ ਪਾ ਸਕਦੇ ਆ, ਇਹਦੇ ਨਾਲ ਕਾਲੀ ਪਜਾਮੀ ਸਿਆ ਲਓ
ਹਾਂ, ਜੋ ਮਰਜ਼ੀ, ਜਿਹੜਾ ਮਰਜ਼ੀ ਬਣਵਾ ਲਓ,
ਹੂੰ।
ਬਲੈਕ
ਪਜਾਮੇ ਬਣ ਜਾਣ ਚਾਹੇ ਇਕੱਲੇ।
ਪਜਾਮੇ ਖੁੱਲੇ
ਨਹੀਂ ਤਾਂ ਉਹ ਵੈਸੇ ਸੀਨ ਦੀ ਉਹ ਵੀ ਹੈ, ਸਾਡੇ ਇੱਕ ਹੈਗੀ ਇੱਕ।
ਉਹ ਤੋਂ ਸਿਆ ਲਾਂਗੇ ਨਹੀਂ ਤਾਂ।
ਹੋਰ ਕੀ, ਇਹ ਉਧਰ ਤਾਂ ਨਹੀਂ ਕਿਤੇ ਜਿੱਥੇ ਮੇਰਾ ਪੁਰਾਣਾ ਟੇਬਲ ਸੀ, ਪੁਰਾਣੀ ਜਗ੍ਹਾ ਤੇ?
ਕਿੱਧਰ ਕੀ ਪਤਾ, ਦੇਖ ਲਈ। ਇਹ ਭਾਈ ਸਾਹਿਬ ਨੇ ਨਾ ਸਾਲ ਹੋਇਆ ਹਲੇ ਗੱਡੀ ਲਈ ਨੂੰ ਨਵੀਂ, ਤੇ ਆਰਸੀ ਗੁੰਮ ਕਰਤੀ ਉਹਦੀ।
ਆਏ
ਯਾਰ ਸਾਧ ਬੰਦੇ ਆ ਯਾਰ, ਕੋਈ ਪਰਵਾਹ ਹੀ ਨਹੀਂ ਕੋਈ।
ਤੇ ਅਸੀਂ ਪਟਨੀ ਟੌਪ ਜਾਏ, ਪਤਾ ਨਹੀਂ ਕਿੱਥੇ ਕਿੱਥੇ ਘੁੰਮੇ ਗੱਡੀ 'ਚ ਆਈ ਹੈ।
ਹਾਂ, ਉਦੋਂ ਜੰਮੂ ਗਏ ਸੀ, ਕੋਈ ਚੈਕਿੰਗ ਉਦੋਂ ਹੀ,
ਉਦੋਂ ਉਦੋਂ ਵੀ ਘੁੰਮੀ ਹੋਊਗੀ। ਹਾਂ,
ਆਪਾਂ
ਹਾਂ ਉਦੋਂ ਵੀ ਨਹੀਂ ਹੋਣੀ ਮੇਰੇ ਖਿਆਲ
ਆਪਾਂ
ਚੈੱਕ ਨਹੀਂ ਨਾ।
ਚ।
ਗਏ ਸੀ, ਆਪਾਂ ਦੀਵਾਲੀ ਵੇਲੇ ਗਏ ਆ, ਨਵੰਬਰ 'ਚ ਸੀ ਦੀਵਾਲੀ, ਬਾਰਾਂ ਨਵੰਬਰ ਦੀ ਸੀ।
ਹੂੰ ਹਾਂਜੀ, ਤੇਰਾਂ ਨੂੰ ਅਗਲੇ ਦਿਨ ਹੀ ਚਲੇ ਗਏ ਸੀ ਆਪਾਂ ਦੀਵਾਲੀ ਤੋਂ।
ਹਾਂ ਤੇ ਹਾਂ, ਬਾਰਾਂ ਨੂੰ ਗਏ, ਬਾਰਾਂ ਨੂੰ ਦੁਆਲੇ ਤੇਰਾਂ ਨੂੰ ਗਏ ਸੀ ਆਪਾਂ।
ਪਰ ਜਾਂ ਤਾਂ ਕਿਤੇ ਰੱਖ ਕੇ ਭੁੱਲੇ ਆ,
ਰੱਖ ਕੇ ਕੀ ਪਤਾ ਕਿੱਥੇ ਭੁੱਲ ਗਿਆ ਹੁਣ ਤੂੰ।
ਪਤਾ ਨਹੀਂ।
ਆਹ ਪਤਾ ਨਹੀਂ ਫਿਰ
ਟੇਬਲ ਟੂਬ ਪਰ ਤੂੰ ਕਹਿ ਰਿਹਾ ਸੀ ਕਿ ਮੈਂ ਇੰਸ਼ੋਰੈਂਸ ਵਗੈਰਾ ਕਰਾਈ ਆ, ਉਦੋਂ ਹੋਇਆ ਕੰਮ।
ਚੂਹੇ ਦੀ ਖੋਪੜੀ ਪਾੜ ਤੇ।
ਉਦੋਂ ਮੈਨੂੰ ਉਦੋਂ ਹੀ ਲੱਗ ਰਿਹਾ, ਉਦੋਂ ਮੈਂ ਦੇਖੀ ਹੈ ਆਰਸੀ, ਉਦੋਂ ਮੈਂ ਇੰਸ਼ੋਰੈਂਸ ਵੀ ਨਾਲ ਹੀ ਸੀ ਉਹਦੇ, ਤੇ ਇੰਸ਼ੋਰੈਂਸ ਮੈਂ ਪੜ੍ਹੀ ਸੀ ਉਹ ਵੀ ਵੀ ਕਿੰਨੀ ਮਤਲਬ ਹੋਈ ਹੈ।
ਫਿਰੋਜ਼ਪੁਰ ਤਾਂ ਨਹੀਂ ਹੈਗੀ ਕਿਤੇ ਹੈ ਸੌਰਵ? ਫਿਰੋਜ਼ਪੁਰ ਨਾ ਹੋਵੇ।
ਫਿਰੋਜ਼ਪੁਰ ਵੀ ਦੇਖ ਲਿਆ ਉਹਨਾਂ ਨੇ ਵੀ ਦੇਖ ਲਿਆ, ਹਾਂਜੀ ਉੱਥੇ ਵੀ ਦੇਖ ਲਿਆ, ਬਸ ਮਿਲੀ ਨਹੀਂ।
ਦੇਖ ਲਿਆ ਉਹਨਾਂ ਨੇ।
ਤੇ ਉਹਨਾਂ ਕੋਲ ਚੱਲੇ ਆ, ਥੋੜਾ ਕੰਮ ਹੈ ਔਰ ਇੱਕ ਟ੍ਰਿਪ ਇੱਕ ਟ੍ਰਿਪ ਬਣ ਰਿਹਾ ਤੇ ਉਹਨਾਂ ਨਾਲ ਡਿਸਕਸ ਕਰਾਂਗੇ।
ਆਪਾਂ ਤਾਂ ਖਾ ਰਹੇ ਮਠਿਆਈ।
ਤੇ ਭਾਜੀ ਹੋਰ ਪਹਿਲੀ ਵਾਰ ਚੱਲੇ ਆ ਤੇ ਸਾਡੇ ਨਾਲ ਚੱਲਣਗੇ ਅੱਜ।
ਲੱਡੂ ਕੱਢ ਦੇਖੀ, ਸਵਾਦ ਹੈ ਨਾ ਭਾਜੀ ਵਾਲਾ ਲੱਡੂ, ਸਵਾਦ ਹੁੰਦਾ।
ਕਰ ਦੇ ਲੱਡੂ।
ਤੇ
ਉਹ ਫਰੂਟ ਵੀ ਲੈ ਕੇ ਆਉਣਾ ਪੈਣਾ, ਪਹਿਲੀ ਵਾਰ ਚੱਲੇ ਅਸੀਂ।
ਫਰੂਟ ਪੰਡਤ ਬੰਦੇ ਜਾ ਰਹੇ ਭਾਈ, ਪੰਡਤ ਬੰਦੇ ਲੈ ਕੇ ਆਣਗੇ।
ਅੱਛਾ ਚਲੋ ਚੱਲੀਏ ਫਿਰ,
ਚਲੋ ਜੀ ਆ ਜਾਓ, ਚਲੋ।
ਚਲੋ ਬੈਠੋ ਗੱਡੀ ਚੱਲੀਏ ਵਜੇ ਦੀ। ਆ ਬੀਬੀਆਂ ਬਹਿ ਗਈਆਂ ਗੱਡੀ 'ਚ
ਇਹਨਾਂ ਦਾ ਸਿਆਣਾ ਹੋਣਾ ਏਦਾਂ ਹੀ।
ਬਸ। ਹਾਂ ਚੱਲ ਗਈਆਂ ਇਹ। ਹੈਂ ਗੱਲਬਾਤ ਸੁਣਾਓ ਕੋਈ
ਗੱਲ ਆਉਂਦੀ ਨੀ ਸਾਨੂੰ ਕੋਈ ਤੁਹਾਡੇ ਮੂਹਰੇ।
ਸੌਰਵ,
ਜਦੋਂ ਤੁਸੀਂ ਦੋ ਜਣੇ ਇਕੱਠੇ ਹੋ ਜਾਂਦੇ ਗੱਲਾਂ ਖਤਮ ਹੋ ਜਾਂਦੀਆਂ
ਗੱਲਾਂ ਖਤਮ ਹੋ ਜਾਂਦੀਆਂ ਨੇ।
ਹੋਰ
ਤੁਹਾਡੇ ਮੂਹਰੇ ਦੋਨਾਂ ਦੇ।
ਕਿਉਂ ਸਾਨੂੰ ਤਾਂ ਆਪ ਨੂੰ ਨਹੀਂ ਕੋਈ ਗੱਲ ਆਉਂਦੀ। ਸੌਰਵ ਆਉਂਦੀ ਆ ਕੋਈ ਗੱਲ ਕਿਤੇ?
ਬਿਲਕੁਲ ਨਾ ਨਾ,
ਜੇ ਸੌਰਵ ਨੂੰ ਗੱਲਾਂ ਲਾ ਹਟ ਗਈਆਂ ਨਾ।
ਤੁਹਾਡੇ ਸਾਹਮਣੇ ਸਾਡੀ ਬੋਲਤੀ ਬੰਦ ਹੋ ਜਾਂਦੀ ਹੈ।
ਹਾਂਜੀ ਪਹੁੰਚ ਗਏ ਜੀ ਅਸੀਂ ਕੁਆਟਰ ਦੂਜੇ, ਸੱਤ
ਸਾਫ ਟੈਲਾਂ
ਤਾਂ ਤਾਂ
ਸੌ ਬਾਰਾਂ ਈ ਉੱਪਰ ਵਾਲਾ ਕੁਆਟਰ ਆ ਇਹ।
ਟੂਲਾਂ ਵੀ ਲੱਗੀਆਂ ਹੋਈਆਂ ਨਾ, ਨਾਲੇ ਤਿੰਨ ਕਮਰੇ ਨੇ, ਦੋ ਬੈੱਡ ਨੇ, ਸਮਾਨ ਕਿੰਨਾ ਕਵਰ ਹੋ ਜਾਂਦਾ।
ਹੂੰ ਹਾਂ ਹਾਂ, ਸ਼ੈੱਡ ਵੀ ਹੈਗੇ ਵਿੱਚ ਪਾਇਆ ਹੋਇਆ।
ਹਾਂ, ਪਿੱਛੇ ਸ਼ੈੱਡ
ਫੇਰ ਆਪਣੇ ਕੀ ਆ, ਆਪਣੇ ਉਂਝ ਕਹੀ ਜਾਂਦੇ ਨੇ।
ਆਪਣੇ ਕੁਛ ਵੀ ਨਹੀਂਗਾ।
ਸ਼ੈੱਡ ਤੇ ਪੈਸਾ ਲਾਉਣਾ ਪੈਂਦਾ ਹੁੰਦਾ, ਰੈਕ ਰੂਕ ਬਣਾਏ ਕੇ ਆਪਣਾ ਤਾਂ ਛੱਡ ਕੇ ਜਾਣਾ ਹੁੰਦਾ, ਪਤਾ ਨੀ ਲਾਉਂਦੇ।
ਹਾਂਜੀ, ਸਹੀ ਗੱਲ ਹੈ। ਹੁਣ ਰਸੋਈ 'ਚ ਵੀ ਰੈਕ ਵਗੈਰਾ ਲੱਗੇ ਹੋਏ ਨੇ ਨਾ, ਕਰਕੇ ਪੈਸਾ ਲਗਾ।
ਹਾਂ, ਤੇ ਸਾਰਾ ਪਤਾ ਨੀ ਰਾਤ ਨੂੰ ਕਹੀ ਜਾਂਦੇ।
ਆਏ ਸੀਗੇ ਅਸੀਂ ਉਹਨਾਂ ਦੇ ਘਰੇ
ਮੈਂ ਕਹਿ ਰਿਹਾ ਪਤਾ ਨਹੀਂ ਕੀ।
ਫਿਰ ਭਾਈ ਦਾ ਦਿਮਾਗ ਫੜ ਕੇ ਰੱਖਦੇ ਬਾਲ ਕੇ ਮੈਂ ਕਿਹਾ
ਤੇ ਅੰਦਰ ਫਿਰ ਵੀਡੀਓ ਨਹੀਂ ਬਣਾਈ ਕਿਉਂਕਿ ਉਹਨਾਂ ਦੀ ਪਹਿਲੀ ਵਾਰ ਗਏ ਸੀਗੇ, ਫਿਰ ਕਈ ਵਾਰ ਬੰਦਾ ਇਤਰਾਜ਼ ਕਰਦਾ ਤੇ vlog ਉੱਥੇ ਫਿਰ ਬਣਾਇਆ ਨਹੀਂ ਹੈਗਾ।
ਹਾਂਜੀ,
ਅਸੀਂ ਅੰਦਰ ਵਧੀਆ ਗੱਲਾਂ ਮਾਰ ਕੇ ਆਏ, ਘੰਟਾ ਡੇਢ ਘੰਟਾ।
ਪਰ ਕਾਫੀ ਇੰਜੋਏ ਕਾਫੀ ਇੰਜੋਏ ਕੀਤਾ ਹਨਾ, ਗੱਲਾਂ ਗੁੱਲਾਂ ਕਾਫੀ ਮਾਰੀਆਂ ਤੇ ਤੇ ਬਿਲਕੁਲ ਸਰਕਲ ਆਪਣਾ ਵਧੀਆ ਹੀ ਹੈ ਹਨਾ।
ਹਾਂ ਵਧੀਆ ਗੱਲਾਂ ਮਾਰੀਆਂ, ਕਾਫੀ ਕੂਫੀ ਪਿਆਈ ਉਹਨਾਂ ਨੇ ਵਧੀਆ ਪਿੰਨੀਆਂ ਨਾਲ, ਸੇਵਾ ਚੰਗੀ ਕੀਤੀ ਉਹਨਾਂ ਨੇ ਸਾਡੀ। ਹਾਂ ਤੇ ਹੁਣ ਤੇ ਜਾਂਦੇ ਆ ਘਰ ਨੂੰ ਬਸ, ਟਾਈਮ ਵੀ ਨੌ ਵੱਜ ਗਏ ਰਾਤ ਦੇ, ਠੰਡ ਬਹੁਤ ਜ਼ਿਆਦਾ ਹੋ ਗਈ।
ਤੇ ਤੇ ਹਾਂਜੀ, ਇਹ ਪਹਿਲੇ ਕਹਿ ਲੈਣਗੇ ਫਿਨਿਸ਼ ਹੋ ਜਾਏਗਾ, ਫਿਰ ਉਸ ਤੋਂ ਬਾਅਦ ਫਿਰ ਆਪਾਂ ਰੋਟੀ ਰੂਟੀ ਕਰਦੇ।
ਹਾਂ ਠੀਕ ਆ ਠੀਕ ਆ।
ਲੱਗਣੀ
ਇੱਧਰ ਪੂਰਾ ਰੌਲਾ ਪਿਆ ਪਿਆ, ਅਸੀਂ ਕਹਿ ਰਹੇ ਅਸੀਂ ਜਾਣਾ, ਇਹ ਕਹਿੰਦੇ ਵੀ ਰੋਟੀ ਖਾ ਕੇ ਜਾਇਓ ਛੇਤੀ ਛੇਤੀ। ਬਸ ਹੁਣ
ਚਲੋ ਫਿਰ
ਆਓ ਚਲੋ ਆਓ।
ਸਾਨੂੰ ਜਾਣ ਨਹੀਂ ਦਿੰਦੇ, ਸਾਡੇ ਮੂਹਰੇ ਆ ਖੜੀ ਆ, ਆ ਖੜੀ ਆ ਮਾਈ।
ਆ ਨਹੀਂ ਜਾਂਦੇ।
ਆਹ ਖੜੀ ਆ ਮੂਹਰੇ ਸਾਡੇ ਨਾਕਾ ਲਾਈ।
ਮੈਨੂੰ ਕਹਿੰਦੀ ਆਪਣਾ ਸ਼ੋਰ ਬੰਦ ਕਰ ਦੇ।
ਹਾਂ
ਕੀ ਕਹਿੰਦੀ ਕਹਿੰਦੀ ਕੁੜੀਏ ਬਹਿ ਜਾ,
ਕਹਿੰਦੀ ਕੁੜੀ ਆਪਣਾ ਸ਼ੋਰ ਬੰਦ ਕਰ ਦੇ।
ਮੈਂ ਨਹੀਂ ਜਾਣ ਦੇਣਾ, ਮੈਂ ਉਧਰ ਦੀ ਕੁੰਡੀ ਲਾਤੀ।
ਕੁੰਡੀ ਸਾਨੂੰ ਖੋਲਣੀ ਨਹੀਂ ਆਉਂਦੀ,
ਹਾਂਜੀ,
ਪਤਾ ਗੱਲ ਸੁਣੋ, ਅਸੀਂ ਖੁਸ਼ ਹਾਂ, ਸਾਨੂੰ ਭੁੱਖ ਵੀ ਨਹੀਂ ਹੈਗੀ।
ਸਾਨੂੰ ਕੁੰਡੀ ਖੋਲਣੀ ਨਹੀਂ ਆਉਂਦੀ,
ਅਸੀਂ ਘਰ ਜਾ ਕੇ ਕਾਫੀ ਬਣਾ ਕੇ ਪੀ ਲੈਣੀ
ਆ
ਨਮਕੀਨ ਬਣਾ
ਆ।
ਅਸੀਂ ਖੁਸ਼ ਕਰ
ਸਵਾਦ ਜੀ
ਪਰ ਮੈਂ ਰੋਕ ਲਾਂਗੀ ਨਾ।
ਅਸੀਂ ਫੇਰ ਆਵਾਂਗੇ।
ਰੋਕ ਲੇਗੀ?
ਨਮਕੀਨ ਚਾਵਲ ਸਵਾਦ ਬਣਾਉਂਦੇ ਸਵਾਦ।
ਅਬੇ ਬਹਿ ਕੇ ਬਹਿ ਕੇ ਗੱਲ ਵੀ ਕਰਾਂਗੇ ਨਾ, ਕੋਈ ਪ੍ਰੋਗਰਾਮ ਜਿਹੜਾ ਬਣਾਉਣਾ ਹੈ,
ਕਿਹੜਾ ਪ੍ਰੋਗਰਾਮ ਬਣਾਉਣਾ?
ਜਿਹੜਾ ਪਟਨੀ ਟੋਪ ਵਾਲਾ ਬਣਾ ਰਹੇ ਆਪਾਂ।
ਆ ਚੁਗਲੀਆਂ ਵੀ ਕਰਨ ਲੱਗੇ।
ਤੁਹਾਡੀ ਕਰਨ ਲੱਗੇ ਸੀ।
ਕਰੋ।
ਹੁਣ ਕਿੱਦਾਂ ਕਰੀਏ? ਇਹ ਚੁਗਲੀ ਜਿਹੜੀ ਹੋਣੀ ਸਾਰੇ ਪਾਸੇ ਫੈਲ ਜਾਣੀ।
ਚਲੋ ਜਾਓ ਫਿਰ, ਜਾਓ।
ਜਾਣੇ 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 ਤੁਸੀਂ ਚੁਗਲੀਆਂ ਕਰਨੀਆਂ ਵਿੱਚ ਪਿੱਛੇ ਚੁਗਲੀਆਂ ਕਰਨੀਆਂ ਨੇ।
ਇਹਨਾਂ ਸਬਜੈਕਟ ਇਹਨਾਂ ਨੇ ਉਹ ਸਬਜੈਕਟ ਲੱਭ ਲਿਆ ਭਾਈ ਇਹਨਾਂ ਨੇ, ਇਹਨਾਂ
ਕੰਮ ਕੰਪਲੀਟ ਮਿਸ਼ਨ।
ਇਹਨਾਂ ਨੇ ਸਬਜੈਕਟ ਲੱਭ ਲਿਆ।
ਹਾਂ ਹਾਂਜੀ, ਰੋਟੀ ਖਾਣ ਲੱਗੇ ਜੀ ਸਾਰੇ ਜਾਣੇ।
ਲੈ ਪੁੱਤ,
ਹਾਂ ਵੀ ਕਿਵੇਂ ਆ ਦਾਲ ਸਬਜੀ? ਵਧੀਆ। ਲੇਟ ਹੋ ਗਏ ਸੀ ਨਾ ਸਾਰੇ ਅੱਜ, ਉੱਧਰ ਚਲੇ ਗਏ ਸੀਗੇ ਫਰੈਂਡ ਨੂੰ ਮਿਲਣ, ਤਾਂ ਦਾਲ ਰੈਡੀਮੇਡ ਲਿਆਏ, ਰੋਟੀਆਂ ਲਾ ਲਈਆਂ ਘਰੇ। ਵਧੀਆ ਟੇਸਟੀ ਬਣੀ ਆ ਦਾਲ ਪੂਰੀ, ਹਨਾ?
ਹੂੰ, ਦਾਲ ਟੇਸਟੀ ਬਣ ਗਈ।
ਇਹਨਾਂ ਨੂੰ ਲਾਸਟ ਟਾਈਮ ਲੱਗਿਆ ਰੋਟੀ ਖਾਣ ਦਾ, ਦੋਨਾਂ ਨੇ ਪਹਿਲਾਂ ਸਾਰਿਆਂ ਨੂੰ ਬਣਾ ਕੇ ਖਵਾਈ, ਹੁਣ ਇਹ ਵਿਹਲੇ ਹੋਏ ਨੇ।
ਰੋਟੀ ਬਹੁਤ ਸਵਾਦ ਲੱਗੀ,
ਦਾਲ ਜਿੱਦਾਂ ਹੀ ਲੱਗੀ।
ਤੂੰ ਕਿੰਨੇ ਰੋਟੀਆਂ ਖਾਧੀਆਂ?
ਦਾਲ ਬਹੁਤ ਸਵਾਦ ਲੱਗੀ ਹੈ।
ਚਾਰ।
ਦਾਲ ਸਵਾਦ ਸੀ।
ਦਾਲ ਬਹੁਤ ਟੇਸਟੀ ਬਣੀ ਹੈ।
ਹੂੰ
मैं चार रोटियां खाती इसमें।
ਉਹ ਤਾਂ ਜਾਂਦੇ ਸੀਗੇ ਹੁਣ ਰਾਹ 'ਚ ਘੇਰ ਕੇ ਦੋਨੇ ਜਾਣੇ, ਕਹਿੰਦੇ ਰੋਟੀ ਖਾ ਕੇ ਜਾਣਾ। ਉਸ ਘਰ ਟਾਈਮ ਬਹੁਤ ਜਾਂਦੇ ਆ ਅਸੀਂ ਘਰ ਨੂੰ ਧੱਕਾ ਕਰਕੇ,
ਹਾਂ, ਧੱਕਾ ਕਰ ਗਿਆ ਆਪਣੇ ਨਾਲ।
ਧੱਕਾ ਕਰ ਗਏ।
ਹੂੰ,
ਪਰ ਵਧੀਆ ਰਹਿੰਦਾ। ਕਿਤੇ ਅਸੀਂ ਆ ਜਾਂਦੇ ਆ, ਕਿਤੇ ਇਹ ਚਲੇ ਜਾਂਦੇ ਆ, ਤੇ ਐ ਵਧੀਆ ਹੋ ਜਾਂਦਾ, ਜੀ ਲੱਗਿਆ ਰਹਿੰਦਾ ਸਾਡਾ, ਚੰਗਾ ਜਿਹਾ ਲੱਗਦਾ।
ਨਹੀਂ ਤਾਂ ਘਰੇ ਘਰੇ ਬੈਠੇ ਰਹੋ ਜੇਲ੍ਹ ਵਾਂਗੂ। ਬੱਚਿਓ, ਕੀ ਖੇਡੀ ਜਾਂਦੇ ਤੁਸੀਂ?
अभी तो मोबाइल देख रहे हैं।
ਮੂਵੀ ਦੇਖ ਰਹੇ ਹੋ?
हाँ जी, फेल F A double
okay,
ਫੈਲ ਫਾਲ ਹੁੰਦਾ।
fall fall fall.
ਬਾਲ।
ਆਪਾਂ ਮੈਚ ਦੇਖ ਰਹੇ ਹਾਂ।
ਆਪਾਂ ਗੁੜ ਖਾ ਰਹੇ ਹਾਂ।
ਅਸੀਂ ਗੁੜ ਖਾ ਕੇ ਹਟੇ ਆ, ਅਸੀਂ ਗੁੜ ਖਾ ਕੇ ਹਟੇ, ਰੋਟੀ ਖਾ ਕੇ।
ਟਾਈਮ ਦੇਖ ਲਓ ਕਿੰਨਾ ਹੋਇਆ ਪਿਆ। ਚੱਲੀ। ਹਾਂ, ਗੁੜ ਸਵਾਦ ਆ ਇਹਨਾਂ ਦਾ ਹਨਾ।
ਗੁੜ ਸਵਾਦ ਸੀ।
ਖਤਮ ਕਰਤਾ ਸਾਰਾ, ਭੂਰ ਝੂਰ ਜੀ ਬਚੀ ਹੈ ਬਸ ਹੁਣ।
ਇਹ ਗੁੜ ਉੱਥੋਂ ਲੈ ਕੇ ਆਏ ਸੀ ਇਹ, ਹਾਂ, ਬਿਰਜੂ ਕੋਲੋਂ।
ਹਾਂਜੀ, ਘਰੇ ਜਾ ਰਹੇ ਸੀਗੇ, ਸਾਨੂੰ ਛੱਡਣ ਜਾ ਰਹੇ ਨੇ, ਕਹਿੰਦੇ ਭਾਈ ਠੰਡ ਬਹੁਤ ਜ਼ਿਆਦਾ ਹੋ ਗਈ ਵੀ ਤੁਸੀਂ ਗੱਡੀ 'ਚ ਛੱਡਿਆ ਤੁਹਾਨੂੰ, ਅਸੀਂ ਪੈਦਲ ਆਏ ਸੀ ਨਾ,
ਕਿੱਥੇ ਜਾ ਰਹੇ ਹੋ, ਕਹਾਂ ਜਾ ਰਹੇ ਹੋ, ਬਾਹਰ ਤੱਕ ਆ ਜਾਓ, ਇੱਧਰ ਜਾ ਰਹੇ ਹੋ।
ਸਹੀ ਨਹੀਂ।
ਬੱਚੇ ਉਹ ਅੱਗੇ ਜਾ ਰਹੇ ਨੇ ਸਾਈਕਲ ਤੇ, ਤੇ ਦੋਨੇ ਜਣੇ ਆ ਗਏ ਸਾਨੂੰ ਛੱਡਣ। ਬੱਚੇ ਦਿਖਾਉਣਾ ਤੁਹਾਨੂੰ ਕੈਮਰਾ ਰੋਟੇਟ ਕਰਕੇ, ਤੇ ਉਹ ਦੇਖੋ ਅੱਗੇ ਜਾ ਰਿਹਾ ਸਾਈਕਲ ਤੇ ਦੋਨੇ, ਹੱਥ ਛੱਡੀ ਜਾਂਦੇ ਆ, ਵੇਖ ਲਓ ਸਟੰਟ ਕਰਦੇ ਆ। ਹੈਂ, ਆ ਲਾਈਟਾਂ ਦੀ ਗੱਲ ਕਰ ਰਹੇ, ਦੇਖੋ ਲਾਈਟਾਂ ਕਿੰਨੇ ਸੋਹਣੀਆਂ ਲੱਗਦੀਆਂ, ਉਹ ਐਂਡ ਤੱਕ ਲੱਗੀਆਂ ਹੋਈਆਂ ਆਪਣੇ ਕੁਆਟਰ ਤੱਕ।
ਠੰਡ ਬਹੁਤ ਜ਼ਿਆਦਾ ਹੈ, ਪਰ ਘਰ ਜ਼ਰੂਰੀ।
ਆ ਜਾ ਰਹੇ ਦੋਨੇ ਜਣੇ, ਆ ਗੁਰਮੇਹਰ ਜਾ ਰਿਹਾ ਅੱਗੇ, ਮਹਾਵੀਰ ਜਾ ਰਿਹਾ।